हां ये लिखा है 123 के अंदर 540 होती है 540 कोई तरह से कितनी 4 8 में बकरी रहता नहीं ਸਟ੍ਰੇਂਜ ਆ ਕੇ 18 ਬੰਦੇ ਅੰਦਰ ਟੇਨ ਕਰਕੇ ਰੱਖਦੇ ਕੋਈ ਨੂੰ ਪਤਾ ਹੀ ਨਹੀਂ ਬੰਦਾ ਹੀ ਨਹੀਂ ਦਰਵਾਜ਼ਾ ਪਈ ਹੀ ਨਹੀਂ ਐਕਸਪਰਟ ਕੋਈ ਨਹੀਂ ਲਗਾਏ ਜੈਮ ਸਰ ਅੱਜ ਨਵੇਂ ਬੰਦੇ ਅੰਦਰ ਮੇਰੀ ਗੁੱਟੀ ਹੈ ਸਾਡੇ 15 ਬੰਦੇ ਸਵਾਗਤ ਆਏ ਅੱਜ ਦੀ ਨੰਬਰ 2023 ਇਹ ਕੋਈ ਨਹੀਂ ਕੋਈ ਬੰਦ ਨਹੀਂ ਬਟਾ ਨਿਕਲਦਾ ਨਹੀਂ ਇੱਕ ਦੋਵੇਂ ਨਹੀਂ ਇਕੱਠੇ 18 ਬੰਦੇ ਹਾਂ ਜੀ ਡਾਕਟਰ ਸਾਹਿਬ ਕੀ ਮਾਮਲਾ ਜਿਹੜਾ ਇੱਕ ਪੁਲਿਸ ਦੇ ਨਾਲ ਤਹਿਸੀਲਦਾਰ ਸਾਹਿਬ ਨਾਲ ਰੇਡ ਕੀਤੀ ਗਈ ਕੋਠੀ 'ਚ ਹਾਂ ਜੀ ਸਾਨੂੰ ਇਹ ਪੁਲਿਸ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਗ੍ਰੀਨ ਐਵੇਨਿਊ ਏਰੀਆ ਦੇ ਵਿੱਚ ਕੋਈ ਇਲੀਗਲ ਡੀਡਿਕਸ਼ਨ ਸੈਂਟਰ ਚਲਾਇਆ ਜਾ ਰਿਹਾ ਹੈ ਤੇ ਉਹਦੇ ਵਿੱਚ ਇਨਫੋਰਮੇਸ਼ਨ ਦੇ ਬੇਸਿਸ ਤੇ ਅਸੀਂ ਪੁਲਿਸ ਤੇ ਤਹਿਸੀਲਦਾਰ ਸਾਹਿਬ ਦੇ ਨਾਲ ਮਿਲ ਕੇ ਉੱਥੇ ਰੇਡ ਕੀਤੀ ਗਈ ਜਿਹਦੇ ਵਿੱਚੋਂ 18 ਇੰਡੀਵਿਜੂਅਲਸ ਰਿਕਵਰ ਵਰ ਕੀਤੇ ਨੇ ਜਿਹੜਾ ਕਿ ਡੀਡਿਕਸ਼ਨ ਸੈਂਟਰ ਦੇ ਵਿੱਚ ਪ੍ਰੈਜ਼ੈਂਟ ਸੀਗੇ ਤੇ ਉਹਨਾਂ ਨਾਲ ਟ੍ਰੀਟਮੈਂਟ ਵਗੈਰਾ ਦਿੱਤਾ ਜਾ ਰਿਹਾ ਸੀ ਅਲੋਂਗ ਵਿਦ दैट ਅਸ ਅਨੋ ਮੈਡੀਸਿਨਸ ਵੀਗਾਰਾ ਵੀ ਮਿਲੀਆਂ ਨੇ ਜੋ ਕਿ ਸੀਲ ਕਰਕੇ ਅ ਅੱਗੇ ਹਾਇਰ ਅਥਾਰਟिटीज ਨੂੰ ਦੇ ਦਿੱਤੀਆਂ ਗਈਆਂ ਨੇ ਸਰ ਕੋ ਡਰਗ ਵਗੈਰਾ ਵੀ ਕੋਈ ਮਿਲੀ ਅੰਦਰ ਗੋਲੀਆਂ ਡਰਗ ਦੇ ਕੋਈ ਮੈਡੀਸਿਨਸ ਮਿਲੀਆਂ ਨੇ ਕਾਫੀ ਡਰਗਸ ਮਿਲੇ ਨੇ ਉਹ ਸੀਲ ਕਰ ਦਿੱਤੇ ਗਏ ਨੇ ਸਰ ਕਿੰਨੇ ਬੰਦੇ ਟੋਟਲ ਰਿਕਵਰ ਕੀਤੇ ਉਹ ਤੋਂ 18 ਓਨ ਲਿਸਟ ਜੋ ਦੱਸਿਆ ਗਿਆ 18 ਬੰਦੇ ਹੈਗੇ ਨੇ ਸਰ ਇਹਨਾਂ ਨੂੰ ਕਿੱਥੇ ਰੱਖ ਰਹੇ ਹੋਣਾ ਫਿਲਹਾਲ ਇੱਥੇ ਸਿਵਲ ਹਸਪੀਟਲ ਫਗਵਾੜਾ ਲੈ ਕੇ ਆਏ ਗਏ ਹਨ ਐਗਜ਼ਾਮੀਨੇਸ਼ਨ ਤੇ ਉਹਦੇ ਵਾਸਤੇ ਠੀਕ ਹੈ ਬਾਕੀ ਰਾਜਦੀਪ ਸਿੰਘ ਕਿੱਥੇ ਰਹਾਂਗੇ ਫੰਗਰਵੜ ਕੋ ਬਾੜਾ ਆਪੋਜੀਟ ਹੈ ਜੀ ਬੈਂਕ ਕੀ ਮਾਮਲਾ ਤੁਹਾਡੇ ਅੱਖ ਤੇ ਸੱਟ ਲੱਗੀ ਜਿਹੜੀ ਹਾਂ ਇਹ ਸਰ ਮੈਂ ਡੇਗਿਆ ਸੀਗਾ ਪਰ ਜਦੋਂ ਮੈਂ ਇੱਥੇ ਆਇਆ ਸੀ ਇਹਨਾਂ ਨੇ ਮੇਰੇ ਕੋਲੇ ਦੇ ਉੱਤੇ ਡੰਡੇ ਮਾਰੇ ਨਹੀਂ ਪਾਇਆ ਸਾਰੇ ਬੰਦਿਆਂ ਦੀ ਕੁੱਟਮਾਰ ਕਰਦੇ ਆ ਸਾਰਿਆਂ ਦੀ ਤਨੀ ਜੀ ਕਰਦੇ ਤੁਹਾਡੀ ਕੁੱਟਮਾਰ ਕੀਤੀ ਇਹਨਾਂ ਨੇ ਜਿਹੋ ਜਿਹੇ ਕਿਸਾਨਾਂ ਤੋਂ ਆਇਆ ਸੀ ਉਹਦੀ ਹੋਈ ਹੈ ਗਾਦੇ ਨੇ ਕੁੱਟਿਆ ਤੁਹਾਨੂੰ ਹਾਂ ਡੰਡੇ ਨਾਲ ਬਾਤ ਦੇਣਾ ਬੰਸ ਡੰਡੇ ਨਾਲ ਕਿੰਨਾ ਲੈਣ ਹੋ ਗਿਆ ਤੇ ਰਹਿੰਦੇ ਆ ਮੈਨੂੰ ਹਫ਼ਤੇ ਤੋਂ ਆਇਆ ਜੀ ਦੋ ਦਿਨ ਵੀ ਤਿੰਨ ਦਿਨ ਜਿੱਤੇ ਕੁੱਟਦੇ ਸੀ ਨਹੀਂ ਮੈਨੂੰ ਮੈਂ ਸਿਰਫ ਡਰਿੰਕ ਕਰਦਾ ਸੀ ਸਾਰਕ ਤੋਂ ਹੋਰ ਮੈਂ ਕੋਈ ਨਸ਼ਾ ਨਹੀਂ ਸੀ ਕਰਦਾ ਕਿੰਨੇ ਪੈਸੇ ਤੋਂ ਦਿੱਤੇ ਸੀਗੇ ਇੱਥੇ ਦਾਖਲ ਹੋਣ ਲਈ ਕਰਦੇ ਆਣੇ ਇਹ ਦੀ ਫੈਮਿਲੀ ਨੂੰ ਕਿੰਨੇ ਜਿਹੜੇ ਰਹੇ ਟੋਟਲ ਇੱਥੇ ਸਾਰਾ ਹੋਟਲ ਇੱਥੇ 20 ਬਚੀ ਕੇ ਜਾਣੇ ਹੋਣੇ ਲੱਗਦਾ ਕੋਈ ਨਾਮ ਪਤਾ ਮਾਲਕਾਂ ਦਾ ਕੋਣ ਹੈ ਇਹਨਾਂ ਦੇ ਜਿਹੜੇ ਚਲਾਉਂਦੇ ਆ ਨਹੀਂ ਇੱਥੇ ਆ ਕੇ ਪਤਾ ਲੱਗਾ ਕਿ ਰਿੰਕੂ ਰਿੰਕੂ ਭਾਰੀ ਹੈ ਜਿਹਨੂੰ ਬਾਬਾ ਜੀ ਦਾ ਫੋਟੋ ਮਾਰ ਕੋਣ ਕਰਦੇ ਤੁਹਾਡੀ ਫੋਟੋਆਂ ਰਿੰਕੂ ਰਿੰਕੂ ਭਾਰੀ ਨਹੀਂ ਕੀਤੀ ਹਾਂ ਜਿਹੜੇ ਚੱਟੇ ਕੋਟੇ ਪਿਆਮੇ ਚ ਬਾਬਾ ਜੀ ਇੱਥੇ ਰਹੇ ਆ ਇਹ ਨਹੀਂ ਪਤਾ ਮੈਨੂੰ ਉਧਰ ਰਹਿੰਦੇ ਇੱਥੇ ਕਿੰਨੇ ਦਿਨਾਂ ਤੋਂ ਸਟੇਟ ਕਰ ਰਹੇ ਨੇ ਇਹ ਵੀ ਨਹੀਂ ਪਤਾ ਇਹਨਾਂ ਕੋ 8 ਦਿਨ ਹੋਏ ਉਸ ਤੋਂ ਪਹਿਲਾਂ ਆਪਣਾ ਕੋਈ ਲਿੰਕ ਨਹੀਂ ਸੀ ਇੰਟਰਨਲ ਨਾਲ ਕੋਣ ਘਰ ਦੇ ਨੇ ਤੇ ਦਖਲ ਕਰਾਇਆ ਹਾਂਜੀ ਕਿਉਂਕਿ ਮੇਰੀ ਫੈਮਿਲੀ ਵਿੱਚ ਥੋੜੀ ਡਿਸਟਰਬੈਂਸ ਚੱਲ ਰਹੀ ਸੀ ਤਾਂ ਦਾਰੂ ਪੀ ਕੇ ਝਗੜਾ ਹੋ ਗਿਆ ਸੀ ਕੋਈ ਹੋਰਾਂ ਦੇ ਵੀ ਕੁੱਟਮਾਰ ਕਰਦੇ ਆ ਇੱਕ ਸ਼ੰਕਰ ਤੋਂ ਆਇਸੀ ਗੱਲ ਸਾਰੀ ਰਾਤੀ ਉਹਦੇ ਵੱਜਦੀ ਕਿੰਨੇ ਜਣੇ ਕੁੱਟਦੇ ਲਗਾਤਾਰ ਇਹ ਇਹ ਜੀ ਕਿੰਨੇ ਦਾ ਆਪਣਾ ਜਿਹੜਾ ਗਰੁੱਪ ਜੀ ਆਵਾ ਕਿੰਨੇ ਕਿਆਣੇ ਟੋਟਲ ਦੋ ਚਾਰ ਕੀ ਵਾਲੇ ਹੁੰਦੇ ਆ ਨਹੀਂ ਕਾਰਨ ਕੀ ਹਾਂਜੀ ਕਾਰਨ ਕੀ ਆ ਕਿਉਂ ਕੁੱਟਦੇ ਆ ਜਦੋਂ ਕੋਈ ਉਹਨਾਂ ਦੀ ਗੱਲ ਨਹੀਂ ਮੰਨਦਾ ਜਾਂ ਕੋਈ ਪੰਗਾ ਲੈਂਦਾ ਕੇ ਕੱਲ ਹੀ ਤੁਹਾਨੂੰ ਰੱਖਿਆ ਆ ਗਿਆ ਆਣ ਪੀਣ ਨੂੰ ਕੀ ਕੀ ਦਿੰਦੇ ਆ ਆਣ ਪੀਣ ਨੂੰ ਵਧੀਆ ਦਿੰਦੇ ਰੋਟੀ ਪਰ ਤੁਹਾਨੂੰ ਗੋਲੀਆਂ ਵਗੈਰਾ ਦਿੰਦੇ ਆ ਦਵਾਈ ਨਸ਼ਾ ਢਾਣੀਆਂ ਇੱਥੇ ਨਹੀਂ ਮੈਂ ਜੀ ਕੋਈ ਇਦਾਂ ਨਸ਼ਾ ਕਰਦਾ ਨਹੀਂ ਮੈਨੂੰ ਨੀਂਦ ਹਟਾਉਣ ਵਾਸਤੇ ਦਵਾਈ ਦਿੰਦੇ ਆ ਆ ਗਿਆ ਹਾਂਜੀ ਸਰ ਅੱਜ ਗ੍ਰੀਨ ਐਵੇਨਿਊ ਉੱਥੇ ਪਰਮਾਰ ਕੋਲੋਨੀ ਕਿ ਰੇਡ ਹੋਈ ਆ ਸਰ ਕੀ ਕਾਰਨ ਆ ਸਾਰਾ ਇਹ ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਜਿਹੜਾ ਡੀਡਿਕਸ਼ਨ ਸੈਂਟਰ ਜਿਹੜਾ ਇਲੀਗਲੀ ਚਲਾਇਆ ਜਾ ਰਿਹਾ ਇਸ ਇਨਫੋਰਮੇਸ਼ਨ ਦੇ ਉੱਤੇ ਅਸੀਂ ਪਹੁੰਚਿਆ ਸੀਲਦਾਰ ਸਾਹਿਬ ਨਾਲ ਨਾਲ ਡਾਕਟਰ ਸਾਹਿਬ ਨਾਲ ਨਾਲ ਤੇ ਦੇਖਿਆ ਜਾ ਕੇ ਅੰਦਰ ਤੇ ਕੁੱਲ 18 ਜਿਹੜੇ ਆ ਉਹ ਡੀਡਿਕਸ਼ਨ ਸੈਂਟਰ ਦੇ ਵਿੱਚ ਤੰਗ ਜੇ ਦੋ ਰੂਮਸ ਦੇ ਵਿੱਚ 18 ਬੰਦੇ ਜਿਹੜੇ ਆ ਉਹ ਡਾਕ ਕੇ ਉਹਨਾਂ ਨੂੰ ਕੁੱਟਮਾਰ ਵੀ ਕਰਦੇ ਸੀ ਉਹ ਦੱਸ ਰਹੇ ਆ ਤੇ ਇਹ ਬਿਲਕੁਲ ਜਿਹੜਾ ਜਦੋਂ ਚੈੱਕ ਕਰਨ ਤੇ ਕੁਝ ਮੈਡੀਸਿਨਸ ਜਿਹੜੀਆਂ ਇਲਾਜ ਦੇ ਦੌਰਾਨ ਜਿਹੜੀਆਂ ਵਰਤਦੇ ਸੀ ਜਾਂ ਕੁਝ ਵੀ ਕਰਦੇ ਸੀ ਲੀਗਲੀ ਇਹ ਸਾਰੀਆਂ ਜਿਹੜੀਆਂ ਮੈਡੀਸਿਨਸ ਆ ਉਹਨਾਂ ਨੇ ਵੀ ਅਸੀਂ ਕਬਜ਼ਾ ਪੁਲਿਸ ਵਿੱਚ ਜਿਹੜਾ ਲੈ ਕੇ ਤੇ ਡਾਕਟਰ ਸਾਹਿਬ ਕੋਲ ਹਵਾਲੇ ਕਰ ਦਿੱਤਾ ਤੇ ਬਾਕੀ ਜਿਹੜਾ ਗਾਂ ਇਹਨਾਂ ਨੂੰ ਜਿਹੜੇ 18 ਜਿਹੜੇ ਹੈਗੇ ਆ ਡੀਡਿਕਸ਼ਨ ਸੈਂਟਰ ਲੈ ਕੇ ਜਾ ਰਹੇ ਆ ਤੇ ਉੱਥੇ ਨਾਲ ਦਾ ਮੈਡੀਕਲ ਕਰਾ ਕੇ ਜੋ ਫਰਦਰ ਕਰ ਵੀ ਹੋਏਗੀ ਪਰ ਬਿਨਾ ਬੋਰਡ ਤੋਂ ਕਿਸ ਤਰ੍ਹਾਂ ਮਰੀਜ਼ ਦਾਖਲ ਕਰਦੇ ਸੀ ਕਿਉਂਕਿ ਕਿਸੇ ਨੂੰ ਪਤਾ ਨਹੀਂ ਕਿ ਆਪਣੇ ਬੰਦੇ ਸੀ ਨਾ ਮੈਂ ਦੱਸਣਾ ਕਿਹਾ ਜੀ ਬਿਲਕੁਲ ਹੀ ਇਲੀਗਲੀ ਸਾਰਾ ਕੰਮ ਚੱਲਦਾ ਸੀ ਇਹਨਾਂ ਕੋਲ 10000 ਤੋਂ 15000 ਰੁਪਿਆ ਇਹ ਲੈਂਦੇ ਸੀ ਤੇ ਉਹ ਪੇਰੈਂਟਸ ਨੂੰ ਵੀ ਗੜਾ ਮਿਸ ਗਾਈਡ ਕਰਕੇ ਤੇ ਇੱਥੇ ਦਾਖਲ ਕਰਵਾ ਸਰ ਕੁਝ ਪਤਾ ਲੱਗਾ ਕਿੰਨੇ ਟਾਈਮ ਤੋਂ ਚੱਲ ਰਿਹਾ ਸੀ ਇਹ ਇਸ ਜਗ੍ਹਾ ਤੋਂ ਕਰੀਬ ਮਹੀਨਾ ਡੇਢ ਮਹੀਨਾ ਹੋ ਗਿਆ ਸਰ ਕਿਹਦੇ ਨਾਮ ਤੇ ਹੈ ਜੀ ਕੋਠੀ ਵਗੈਰਾ ਇਹ ਕੋਠੀ ਵੈਰੀਫਾਈ ਕਰ ਰਿਹਾ ਜੀ ਸਾਰਾ ਤੇ ਸਰ ਚਲਾ ਰਹੇ ਸੀ ਜਿਹੜਾ ਰਨ ਕਰ ਰਹੇ ਸੀ ਉਹ ਦਿਨੇਸ਼ ਆਹ ਜਿਹੜਾ ਬਾਕੀ ਫਰਦਰ ਅਸੀਂ ਸਾਰਾ ਇਹ ਵੈਰੀਫਾਈ ਕਰ ਰਹੇ ਹਾਂ ਸਰ ਇਹਨਾਂ ਦੀ ਕੁੱਟਮਾਰ ਵੀ ਕੀਤੀ ਜਾਂਦੀ ਸੀ ਬੰਦੇ ਦੱਸ ਰਹੇ ਅੰਦਰ ਹਾਂ ਦੱਸ ਰਹੇ ਆ ਕਿ ਜਦੋਂ ਇਹ ਮਤਲਬ ਕਿ ਮੈਡੀਸਨ ਦੀ ਜ਼ਰੂਰਤ ਪੈਂਦੀ ਸੀ ਇਹਨਾਂ ਨੂੰ ਮਤਲਬ ਜਿੱਦਾਂ ਵੀ ਇਹ ਵੇਜ਼ ਵਰਤ ਕੇ ਕਿ ਉਹਨਾਂ ਨੂੰ ਨਹੀਂ ਦਿੰਦੇ ਡਰਗ ਪ੍ਰੋਪਰ ਤਰੀਕੇ ਨਾਲ ਤਾਂ ਕੁੱਟਮਾਰ ਕਰਦੇ ਸੀ ਉਹ ਕਹ ਦੱਸ ਰਹੇ ਆ ਜੀ ਉਹ ਦੇਖ ਲੈਣੇ ਸਾਰਾ ਮਿੰਟ ਤੋਂ ਬਾਅਦ ਕੁਝ ਬੰਦੇ ਛੱਡੇ ਵੀ ਆ ਜੀ ਤੁਸੀਂ ਜਾਂਚ ਕਰੇ ਤੋਂ ਬਾਅਦ ਨਹੀਂ ਜੇ 18 ਸੀ ਜੇ 18 ਦੇ 18 ਹੀ ਆਪਾਂ ਡੀਡਿਕਸ਼ਨ ਸੈਂਟਰ ਵਿੱਚ ਜਮਾ ਕਰਾਵਾਂਗੇ ਤੇ ਉਹ ਫਰਦਰ ਜਿਹੜੀ ਆ ਕਾਰਵਾਈ ਡਾਕਟਰ ਸਾਹਿਬ ਜਿਹੜੀ ਕਰਦੇ ਠੀਕ ਹੈ ਜੀ ਥੈਂਕ ਯੂ